ਹਾਂਜੀ, ਸਾਡਾ ਬਲੌਗ ਦੇਖਦੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਸਾਡਾ ਇਕੱਠ ਹੋਇਆ ਹੈ ਲੈਂਡ ਪੋਲਿੰਗ ਵਾਸਤੇ। ਫਿਰ ਦੁਬਾਰੇ ਸਰਕਾਰਾਂ ਤੁਹਾਨੂੰ ਪਤਾ ਅੱਗੇ ਦੇ ਅੱਗੇ ਨਵੇਂ ਤੇ ਨਵੇਂ ਰੂਲ ਲੈ ਕੇ ਆ ਰਹੀਆਂ ਬਾਈ, ਤਾਂ ਕਰਕੇ ਹੁਣ ਦੁਬਾਰੇ ਫੇਰ ਮਾਰਚ ਕੱਢਿਆ ਜਾਣਾ ਅੱਜ ਟਰੈਕਟਰਾਂ ਦਾ। ਆ ਸਾਡੇ ਪਿੱਛੇ ਤੁਸੀਂ ਇਕੱਠ ਦੇਖ ਰਹੇ ਹੋ ਟਰੈਕਟਰ ਮਾਰਚ, ਇਹ ਟਰੈਕਟਰ ਖੜੇ ਆ, ਬਾਕੀ ਹਾਲੇ ਉੱਧਰ ਉਸ ਸਾਈਡ ਆ, ਉਹ ਵੀ ਤੁਹਾਨੂੰ ਦਿਖਾਉਂਦੇ ਅੱਗੇ ਤੇ ਅੱਗੇ ਸਾਰੇ ਦਿਖਾਵਾਂਗੇ ਜਿੰਨੇ ਵੀ ਹੈ। ਇਹ ਸਾਰਿਆਂ ਲਈ ਪਾਣੀ ਦੀ ਸੇਵਾ ਜਿਹੜੀ ਹੋਣੀ ਹੈ।
ਆ ਜਾ ਉੱਥੇ ਨੂੰ ਆ ਗਿਆ ਉਹ। ਤੇ ਲਵਾ ਲਿਆ ਗੀਤੇ ਤੇ ਤੇਰੇ ਵਾਲੀ ਚ ਰੱਖਣਾ ਕਿਹਦੇ ਵਾਲੇ ਚ ਟਰਾਲੀ ਪਰ ਨਾਲੇ ਕਹਿੰਦੇ ਉਹ ਵੀ ਉਹ ਗੋਗੂ ਵਾਲੀ ਟਰਾਲੀ ਪਰ ਆ,
ਇਹ ਮਾਰਚ ਦੇ ਨਾਲ ਨਾਲ ਜਿਹੜੀ ਪਾਣੀ ਦੀ ਲੋੜ ਪੈਣੀ ਪੀਣ ਲਈ ਸਾਰੀ ਸੰਗਤਾਂ ਲਈ ਪਾਣੀ ਦੀ ਸੇਵਾ,
ਉਧਰ ਲੈ ਕੇ ਆਉਣੀ, ਉਹਨੂੰ ਫੋਨ ਕਰਿਆ।
ਉਹ ਸਾਰਾ ਪਾਣੀ ਸਾਰਾ ਪਾਣੀ ਰੱਖਣਾ।
ਗੀਤੇ ਤੇ ਲਾਉਣਾ, ਗੀਤੇ ਕਿੱਥੇ
ਹਾਲੇ ਟਰੈਕਟਰ ਇਕੱਠੇ ਹੋ ਰਹੇ ਆ ਕਾਫੀ, ਉਹ ਤੱਕ ਤਾਂ ਵੈਸੇ ਕਾਫੀ ਦੂਰ ਤੱਕ ਤਾਂ ਲੱਗ ਗਿਆ।
ਆ? ਚੱਲੀਏ ਕਿੱਥੇ?
ਉਹ ਉੱਪਰ ਰੱਖਣਾ ਇਹ।
ਹਾਂਜੀ ਜੱਗਾ ਜੀ, ਤੁਸੀਂ ਹੁਣ ਕਾਹਦੇ ਵਾਸਤੇ ਉਰੇ ਇਕੱਠੇ ਹੋਏ ਆ ਜੀ?
ਹਾਂਜੀ
ਇਹ ਆਪਣਾ ਇਕੱਠ ਕਾਹ ਵਾਸਤੇ ਆ?
ਬਾਈ, ਇਹ ਜਿੱਦਾਂ ਬਾਈ ਜਿੱਦਾਂ ਤੁਹਾਨੂੰ ਪਤਾ ਹੀ ਹੈ ਵੀ ਲੈਂਡ ਪੋਲਿੰਗ ਦਾ ਆਪਣੇ ਪਿੰਡ ਦਾ ਵੀ ਚੱਕਰ ਚੱਲ ਰਿਹਾ, ਕਈ ਪਿੰਡਾਂ ਦਾ ਚੱਲ ਰਿਹਾ, ਸਰਕਾਰਾਂ ਦਾ ਜਿਹੜਾ ਧੱਕਾ ਹੋ ਰਿਹਾ ਵੀ ਨਹੀਂ ਦੇਣੀਆਂ ਜ਼ਮੀਨਾਂ ਅਸੀਂ, ਤਾਂ ਉਹਦੇ ਵਾਸਤੇ ਅੱਜ ਟਰੈਕਟਰ ਮਾਰਚ ਕੱਢਣਾ ਸਾਰਿਆਂ ਨੇ ਇਕੱਠੇ ਹੋ ਕੇ, ਜਿੰਨੇ ਵੀ ਹੈ ਸਾਡੇ ਲਾਗ ਪਾਸ ਦੇ ਪਿੰਡ ਜਿਨ੍ਹਾਂ ਜਿਨ੍ਹਾਂ ਦੀ ਲੈਂਡ ਪੋਲਿੰਗ 'ਚ ਜ਼ਮੀਨ ਆਈ ਵੀ ਹੈ ਉਹਨਾਂ ਲਈ ਇਕੱਠ ਕਰਿਆ, ਤਾਂ ਕਰਕੇ ਹੁਣ ਟਰੈਕਟਰ ਮਾਰਚ ਕੱਢਣਾ ਪੂਰੇ ਰੋਪੜ 'ਚ ਆਪਾਂ ਨੇ, ਤਾਂ ਉਹਦੇ ਲਈ ਇਕੱਠ ਕਰਿਆ ਹੁਣ।
ਹੂੰ ਹਾਂਜੀ ਹਾਂ, ਆਪਾ ਬਹੁਤ ਹਾਂਜੀ ਆ ਬਹੁਤ ਇਕੱਠ ਦਿਖ ਰਿਹਾ, ਬਸ ਸਾਰੇ ਪਿੰਡਾਂ ਦਾ ਸਹਿਯੋਗ ਮਿਲ ਰਿਹਾ ਹੈ ਵੱਧ ਚੜ੍ਹ ਕੇ।
ਬਾਕੀ ਹਾਲੇ ਬਾਕੀ ਟਰੈਕਟਰ ਹਾਲੇ ਆ ਰਹੇ ਹੋਰ,
ਸਾਰੇ ਪਿੰਡ ਤਕਰੀਬਨ ਤਕਰੀਬਨ ਪਹੁੰਚੇ ਆ ਨਾ, ਹਲੇ ਹੋਰ ਵੀ ਪਹੁੰਚ ਰਹੇ ਆ ਤੁਹਾਡੇ ਕੋਲ।
ਬਾਕੀ ਟਰੈਕਟਰ ਹਾਲੇ ਆ ਰਹੇ ਆ, ਅੱਗੇ ਹੌਲੀ ਹੌਲੀ ਇਕੱਠਾ ਇਕੱਠ ਹੋ ਜਾਣਾ ਕਾਫੀ।
ਹੂੰ
ਬਾਕੀ ਚਲੋ ਦਿਖਾਉਂਦੇ ਅੱਗੇ। ਲਓ ਜੀ, ਵੱਧ ਤੋਂ ਵੱਧ ਟਰੈਕਟਰ ਬਾਕੀ ਹੋਰ ਵੀ ਆ ਰਹੇ ਹਾਲੇ, ਕਾਫੀ ਇਕੱਠ ਹੋ ਗਿਆ ਵੈਸੇ ਤਾਂ, ਹਾਲੇ ਹੋਰ ਟਰੈਕਟਰ ਆ ਰਹੇ ਕਾਫੀ, ਜਿੱਦਾਂ ਕਿ ਇਹ ਆ ਰਹੇ, ਅੱਗੇ ਆ ਰਹੇ, ਤੇ ਇੱਥੇ ਤੇ ਨਿਕਲਣਾ ਸਾਰਾ ਹੀ ਰੈਲੋ ਪਿੰਡ ਤੋਂ। ਬਈ ਇਹ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਨਹੀਂ ਤੇ ਇੱਦਾਂ ਹੀ ਸਰਕਾਰਾਂ ਧੱਕਾ ਕਰਦੀਆਂ ਰਹਿੰਦੀਆਂ ਬਾਈ, ਜੇ ਨਾ ਇਕੱਠੇ ਹੋਏ, ਨਾ ਇਕੱਲੇ ਇਕੱਲੇ ਜਿਹਦੀ ਜ਼ਮੀਨ ਹੈ ਜਾਂ ਨਹੀਂ ਹੈ, ਸਾਰਿਆਂ ਨੂੰ ਇਕੱਠਾ ਹੋਣਾ ਜ਼ਰੂਰੀ ਹੈ, ਨਾਲ ਆਉਣਾ ਤੁਰਨਾ ਬਹੁਤ ਜ਼ਰੂਰੀ ਹੈ ਬਾਈ। ਤਾਂ ਵੱਧ ਚੜ੍ਹ ਕੇ ਬਾਈ ਪਹੁੰਚੋ ਯਾਰ, ਜਦ ਵੀ ਕੋਈ ਮੋਰਚਾ ਲੱਗਦਾ ਹੈ ਜਾਂ ਕੋਈ ਮਾਰਚ ਕੱਢਣਾ ਹੈ ਤਾਂ ਜ਼ਰੂਰ ਪੁੱਜਿਆ ਕਰੋ ਸਾਰੇ ਜਾਣੇ, ਇਹ ਜ਼ਰੂਰੀ ਹੈ। ਬਾਕੀ ਝੰਡੇ ਲੱਗ ਰਹੇ ਆ, ਇੱਧਰ ਸਪੀਕਰ ਵੀ ਲਾਏ ਜਾ ਰਹੇ ਨੇ ਕਿ ਵੀ ਬੋਲਿਆ ਜਾਵੇ, ਜਿਹਦੇ ਵਿੱਚ ਸਪੀਚ ਦਿੱਤੀ ਜਾਵੇ। ਇਹ ਸਾਰੇ ਲੱਗੇ ਵੀ ਸਾਰੇ ਸੇਵਾ ਕਰਨ ਲੱਗੇ। ਬਾਕੀ ਪਾਣੀ ਪੂਣੀ ਰੱਖਿਆ, ਸਪੀਕਰ ਲਾਇਆ ਜਾ ਰਿਹਾ।
ਲੰਬਰਦਾਰ ਕਹਿੰਦਾ ਮੈਨੂੰ ਲੈ ਲਈ।
ਉਹ ਆਲਾ ਤਾਰਾਂ ਚਲਾ ਦੂੰਗਾ। ਆ ਲਓ ਜੀ, ਲੱਗ ਰਹੇ ਨਾਰੇ ਹੈ। ਬਾਕੀ ਹਾਲੇ ਕਾਫੀ ਟਰੈਕਟਰ ਆਉਣੇ ਹੋਰ।
ਲੈ ਬਾਈ,
ਕਹਿੰਦਾ ਕਦੋਂ ਤੋਂ ਹੋਏ ਆ?
ਰੋਡ ਖੜੇ ਆ। ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਅੱਜ ਕਾਹਦੇ ਲਈ ਕੱਢੀ ਜਾ ਰਹੀ ਹੈ ਰੈਲੀ?
ਇਹ tractor march land pooling policy ਦੋ ਹਜ਼ਾਰ ਪੱਚੀ ਜਿਹੜੀ ਆਪ ਸਰਕਾਰ ਲੈ ਕੇ ਆਈ ਹੈ, ਉਹਦੇ ਵਿਰੋਧ ਵਿੱਚ ਕੱਢੀ ਜਾ ਰਹੀ ਹੈ ਜੀ।
ਅੱਛਾ ਜੀ।
ਇਹ ਐਸ ਕੇ ਐਮ, ਕੇ ਐਮ ਐਮ ਤੇ ਐਸ ਕੇ ਐਮ ਗੈਰ ਰਾਜਨੀਤਿਕ ਤਿੰਨਾਂ ਪਾਰਟੀਆਂ ਜਿਹੜੀਆਂ ਕਿਸਾਨ ਯੂਨੀਅਨ ਨਾਲ ਸੰਬੰਧ ਰੱਖਦੀਆਂ, ਉਹਨਾਂ ਦੁਆਰਾ ਤੇ ਜਿਹੜੇ ਇਹਨਾਂ ਪਿੰਡਾਂ ਦੀਆਂ ਜ਼ਮੀਨਾਂ ਆਈਆਂ, ਸੱਤੇ ਪਿੰਡਾਂ ਦੀਆਂ, ਰੈਲੋਂ, ਸਮਰਾਲਾ, ਅਭੈਪੁਰ ਹਵੇਲੀ, ਛੋਟੀ ਹਵੇਲੀ, ਬੜੀ ਹਵੇਲੀ, ਗੁਰਦਾਸਪੁਰਾ, ਬੜਾ ਫੂਲ, ਇਹਨਾਂ ਸਾਰਿਆਂ ਪਿੰਡਾਂ ਦੀ ਆਮ ਜਨਤਾ, ਆਮ ਲੋਕ, ਆਮ ਜ਼ਿਮੀਂਦਾਰ, ਕਿਉਂਕਿ ਇਹ ਰੋਟੀ ਦਾ ਮਸਲਾ ਬਣ ਚੁੱਕਿਆ, ਸਾਡੀਆਂ ਜ਼ਮੀਨਾਂ ਨੂੰ ਖੋਹਣ ਨੂੰ ਸਰਕਾਰ ਫਿਰ ਰਹੀ ਹੈ।
ਹਾਂਜੀ ਹਾਂ, ਹਾਂਜੀ
ਇਸ ਕਰਕੇ ਘਰ ਘਰ ਤੋਂ ਬੰਦਾ ਨਿਕਲ ਕੇ ਆਪਣਾ ਟਰੈਕਟਰ ਕੱਢ ਕੇ ਤੇ ਆਸ-ਪਾਸ ਦੇ ਪਿੰਡਾਂ ਨੂੰ ਅਪੀਲ ਕਰਕੇ ਉਹਨਾਂ ਦਾ ਸਹਿਯੋਗ ਲੈ ਕੇ ਇਹ ਟਰੈਕਟਰ ਮਾਰਚ ਕੱਢਿਆ ਜਾ ਰਿਹਾ।
ਠੀਕ ਹੈ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ।
ਚਲੋ ਬਾਈ, ਬਾਕੀ ਅੱਗੇ ਦਿਖਾਉਂਦੇ ਆਪਾਂ ਨੂੰ ਵੀ ਕਿੱਥੇ ਤੱਕ ਕੱਢੀ ਜਾ ਰਹੀ ਹੈ ਰੈਲੀ। ਇਕੱਠ ਕਾਫੀ ਹੋ ਗਿਆ ਹੈ, ਹਾਲੇ ਹੋਰ ਵੀ ਆ ਰਹੇ ਆ ਨਾ ਬੰਦੇ।
ਬਹੁਤ ਆ ਰਹੇ ਹਲੇ, ਬਥੇਰੇ ਆ ਰਹੇ।
ਹਾਂ ਹੈ, ਹਾਲੇ ਤਾਂ ਇੱਕ ਦੋ ਪਿੰਡ ਇਕੱਠੇ ਹੋਏ, ਮੈਂ ਕਹਿੰਦਾ ਪੂਰੇ ਵੀ ਨਹੀਂ ਹੋਏ।
ਨਾ ਉੱਧਰ ਵੀ ਆਏ ਵੇ ਸਮਾਨ ਕੀ
ਉਹ ਬਾਈ ਝੰਡੇ ਚੱਕੀ ਘੁੰਮਦੇ ਆ ਇਹ ਮਾਲਾ ਪਿੰਡ ਵਾਲੇ ਸਾਰੇ।
ਨਹੀਂ ਯਾਰ ਝੰਡਾ ਬਾਈ ਮਿਲ ਗਿਆ ਬਾਈ।
ਲੈ ਮਿਲ ਗਿਆ, ਮਿਲ ਗਿਆ ਝੰਡਾ।
ਹਰਮਨ ਤੇਰੇ ਰਹਿ ਗਏ, ਅੜ ਜਾ ਮੈਂ ਲੈ ਕੇ ਆਣਾ।
ਹਰਮਨ ਲੱਗ ਗਿਆ।
ਲਾ ਦੇ ਐਨ ਚੰਗੀ ਤਰ੍ਹਾਂ ਆ ਉਰੇ ਲਾ ਦੇ ਗਾਂਢੇ ਉਰੇ। ਡੀਸੀ ਵੀਰੇ ਫੜ ਮਾੜਾ ਜਾ।
ਲੈ ਬਾਈ ਖੜੇ ਲੈਣਾ ਜਾਂ
ਹਾਂ ਦੱਲੀ ਸਾਡਾ ਬਾਈ ਮੇਨ ਬੰਦਾ ਪਿੰਡ ਦਾ।
ਇਹ ਤਾਂ ਇਕੱਠ ਹਾਲੇ ਸਟਾਰਟ ਹੋਇਆ ਅਮਰਤ।
ਦੱਲੀ ਲੇਟ ਹੋ ਗਿਆ ਤੂੰ।
ਰੋਟੀ ਖਾਣ ਆ ਕੇ ਕੱਖਾਂ ਲੰਘ ਗਏ।
ਲੈ ਕੱਖਾਂ ਦਾ ਨਵੇੜਿਆ ਸਾਜਰੇ ਹੀ। ਲੈ ਇੱਕ ਬੰਦਾ ਹੋਰ ਆ ਗਿਆ ਆਪਣਾ।
ਲੈ ਹੋਰ ਬਾਈ ਕਿਆ ਹਾਲ ਆ? ਠੀਕ ਠਾਕ ਹੋ? ਹੋਰ ਚੜ੍ਹਦੀ ਕਲਾ? ਲੈ ਬਾਈ ਧੌਵਾਲ ਤੋਂ ਵੀ ਆ ਗਏ ਬੰਦੇ ਸਾਰੇ, ਇਕੱਠ ਹੋ ਰਿਹਾ ਪੂਰਾ ਹਾਲੇ ਤਾਂ ਜੋਰਾ ਸ਼ੋਰਾ ਦਾ ਰੱਜ ਪੂਰਾ।
ਆ ਉਧਰ ਦਾ
ਲਓ ਜੀ ਬਵੰਜਾ ਦਸ। ਹਾਂ ਬਾਈ ਮੰਗੇ ਲਿਆਇਆ ਝੰਡੇ ਹੋਰ। ਲੈ ਅਮਰਤ ਲਵਾ ਦੇ ਜਿਹਨੂੰ ਲਵਾਉਣਾ ਹੋਰ।
ਕਿਹੜੇ ਆ ਦੂਆ ਕਿੱਥੇ? ਹਰਮਨ ਵਾਲਾ ਕਿੱਥੇ ਆ?
ਇੱਧਰ ਦੇ ਦੇ ਬਾਈ ਨੂੰ। ਓਏ ਇੱਧਰ ਵੀ ਦੇ ਦੀ।
ਉਹ ਪਿੱਛੇ ਲੈ ਲੈ ਸਿਰੇ ਪਰ।
ਬਾਬਿਆਂ ਨੂੰ।
ਅਰੇ ਪਿੱਛੇ ਲਾ ਦੇ ਸਭ।
ਲਓ ਜੀ, ਬਾਕੀ ਦਿਖਾਉਂਦੇ ਤੁਹਾਨੂੰ ਅੱਗੇ ਵੀ ਸਾਰਾ ਕੁਝ। ਲਓ ਜੀ, ਇਹ ਉੱਪਰ ਤੋਂ ਵਿਊ ਹੈ ਤੇ ਸਾਰੇ ਮਾਲਾਂ ਵਾਲੇ ਖੜੇ ਆ। ਬਾਕੀ ਹਾਲੇ ਪਿੰਡ ਆ ਰਹੇ ਆ ਹੌਲੀ ਹੌਲੀ। ਕਿੰਨੇ ਕੁ ਟਰੈਕਟਰ ਹੋ ਗਏ ਹੋਣੇ ਮੰਗੇ? ਬਾਕੀ ਚਲੋ ਦੇਖਦੇ ਆ। ਬਾਈ ਅੰਮ੍ਰਿਤ ਨੇ ਚੜਾ ਤਿਆ ਡਰੋਨ। ਚੜ ਗਿਆ, ਚੜ ਗਿਆ।
ਹਾਂ ਹਾਂ,
ਲੈ ਬਾਈ, ਡਰੋਨ ਤਾਂ ਚੜਾ ਤਿਆ।
ਵੀਰ ਆ ਜਾਓ, ਠੰਡਾ ਦਿੱਤਾ ਪੀ ਲਓ। ਆ ਜਾ ਪ੍ਰਧਾਨ ਜੀ।
ਲੈ ਚੜ ਗਿਆ, ਚੜ ਬਾਈ।
ਠੰਡਾ ਪੀ ਲਈ, ਪਹਿਲਾਂ ਨਹੀਂ ਕੱਢਿਆ ਸਾਨੂੰ ਕੋਠੇ 'ਤੇ ਚੜਾਤਾ ਤੈਂ, ਪਹਿਲਾਂ ਨਹੀਂ ਕੱਢਿਆ ਰੋਟੇ ਵਿੱਚ।
ਹਾਂਜੀ,
ਓਏ ਠੰਡੇ ਠੰਡੇ ਪਲੇ ਮੜੇ ਜੱਗੇ ਆਈ।
ਹੈਂ, ਚੱਲ ਬਾਈ ਚੱਲ। ਉਹ ਇੱਧਰ ਲਿਆ। ਹਾਂ ਬਾਈ, ਠੀਕ ਆ।
ਲੱਗ ਗਿਆ ਵਲੌਗ ਪਾਉਣ।
ਹੋਰ ਹੋਰ
ਮੈਂ ਤੇ ਦੂਜੇ ਨਾਲ ਸਲੂਨ ਵਾਲੇ। ਹੋਰ ਠੀਕ ਆ?
ਐਨ ਵਧੀਆ ਵਧੀਆ ਬਾਈ। ਪੂਰੇ ਤਾਂ ਬਹੁਤ ਭਾਰੀ ਹੋ ਗਿਆ ਬਾਈ। ਪੁਲਿਸ ਵਾਲੇ ਵੀ ਆ ਗਏ। ਪਤਾ ਨਹੀਂ ਉਹ ਸਾਡੀ ਸਿਕਿਉਰਿਟੀ ਲਈ ਆਏ ਕਿ ਸਾਨੂੰ ਹਟਾਉਣ ਆਏ ਆ। ਇਹ ਵੀ ਨਹੀਂ ਪਤਾ ਵੀ ਸਾਨੂੰ ਹਟਾਉਣ ਆਏ ਕਿ ਸਿਕਿਉਰਿਟੀ ਲਈ ਆਏ ਆ। ਹੈਂ,
ਬਾਂਗ ਦੇ ਲੈ ਹਰ ਇੱਕ ਟਰੈਕਟਰ।
ਕਿਆ ਕਹਿੰਦਾ?
ਭੈਣ ਦੇ ਯਾਰ, ਕੀ ਕਹਿੰਦੇ,
ਓ ਬਾਈ, ਗਰਮੀ ਵੀ ਬਹੁਤ ਪੈ ਰਹੀ ਆ।
ਸਮਝ ਨਹੀਂ ਲੱਗਦਾ, ਜ਼ਬਾਨ ਤੋਂ ਤਲਾਉਂਦੀ ਆ।
ਜਵਾਨ ਤਾਂ ਤਲਾਉਂਦੀ ਆ ਬਾਈ, ਗਰਮੀ ਪੈ ਰਹੀ ਆ ਨਾ ਬਾਈ, ਹੋਏ ਜਾਂਦਾ। ਹੁਣ ਤਾਂ ਠੰਡਾ ਵੀ ਗਿਆ ਟਿਆਲੇ ਤੂੰ।
ਆ ਜਾ ਆ ਜਾ, ਗਰਮੀ ਬਹੁਤ ਆ।
ਓਏ ਹੋਏ।
ਪੱਤਰਕਾਰ ਵੀਰ ਵੀਰ ਜਿੰਨੇ ਆਏ ਆ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਅਰਦਾਸ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਾਹਿਬ ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ, ਅਰਜਨ ਹਰਗੋਬਿੰਦ ਨੂੰ ਸਿਮਰੇ ਸ੍ਰੀ ਹਰਿ ਰਾਏ ਸ੍ਰੀ ਹਰਿਕ੍ਰਿਸ਼ਨ ਧਿਆਈਐ। ਜਿਸ ਡਿਠੇ ਸਭ ਦੁੱਖ ਜਾਏ, ਤੇਗ ਬਹਾਦਰ ਸਿਮਰਿਆ ਕਾ ਨਾਉ ਨ ਗਾਵੈ ਧਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਗੁਰੂ ਕਲਗੀਧਰ ਪਿਤਾ ਜੀ ਸਭ ਥਾਈ ਹੋਏ ਸਹਾਇ। ਗੁਰੂ ਪਾਤਸ਼ਾਹ ਸ੍ਰੀ ਨਾਮ ਗੁਰੂ ਸਤਿਗੁਰੂ ਸ੍ਰੀ ਗ੍ਰੰਥ ਸਾਹਿਬ ਪਿਤਾ ਮਹਾਰਾਜ ਜੀ ਕੇ ਪਾਠ ਦੀਦਾਰ ਕੀਤਾ, ਧਿਆਨ ਕਰਕੇ ਬੋਲੋ ਜੀ ਵਾਹਿਗੁਰੂ। ਹਜ਼ੂਰ ਦੇ ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤ।
ਲਓ ਜੀ ਬਾਈ, ਸਾਰਿਆਂ ਨੇ ਖਿੱਚਤੀ ਤਿਆਰੀ। ਲਓ
ਕਿਹੜੇ ਟਰੈਕਟਰ ਕੇ ਮਾਨੇ ਉਧਰੋਂ ਆਇਆ, ਉਧਰ ਲੈ ਕੇ ਉਹ ਠੰਡਾ ਗਿਆ, ਲੈ ਕੇ ਆਇਆ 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 ਅੱਗੇ ਮਾੜਾ ਗੱਡੀਆਂ ਰੋਕਣੀਆਂ ਪੈਣੀਆਂ।
ਲਓ ਜੀ ਬਾਈ, ਤਿਆਰੀ ਹੋ ਗਈ, ਰਵਾਨਾ ਹੋ ਗਏ ਸਾਰੇ। ਮਾਲ ਨਿਕਲਣ ਲੱਗਿਆ, ਰੈਲੀ ਕੱਢ ਰਹੇ ਹੁਣ।
ਆਇਆ ਮੈਨੇ ਗੱਡੀ ਰੋਕ ਦੂ।
ਚੱਲ ਬਾਈ, ਤਿਆਰੀ ਤਾਂ ਹੋ ਗਈ ਸਾਰਿਆਂ ਦੀ, ਨਿਕਲ ਰਹੇ ਆ ਹੁਣ। ਬਾਕੀ ਅੱਗੇ ਦਿਖਾਉਂਦੇ ਤੁਹਾਨੂੰ।
ਅੱਗੇ ਲੈ ਜਾਓ ਜੀ, ਟਰੈਕਟਰ ਦਾ ਕਾਫਲਾ ਤੋਰਿਆ ਜਾ ਸਕੇ।
ਲਓ ਜੀ, ਦੇਖੋ ਫਿਰ ਇਕੱਠ, ਇਕੱਠ ਦਾ ਬਹੁਤ ਆ ਹੈ ਅਮਰਤ। ਲਓ ਜੀ ਬਾਈ, ਇਹਦੇ ਤੱਕ ਹੋ ਗਏ ਸੱਤ ਟਰੈਕਟਰ, ਬਾਕੀ ਇਹ ਅੱਗੇ ਆ। ਕਮ ਸੇ ਕਮ ਟਰੈਕਟਰ ਮੇਰੇ ਖਿਆਲ 'ਚ ਹੋਣੇ ਬਈ ਅੱਸੀ ਕੁ ਟਰੈਕਟਰ ਤਾਂ ਹੋਣੇ ਆ ਪੂਰੇ। ਅਮਰਤ, ਅੱਸੀ ਕੁ ਦਾ ਹੋਣਾ ਟਰੈਕਟਰ ਤੋਂ ਵੱਧ,
ਬਸ
ਅੱਸੀ ਦੇ ਵੱਧ ਹੈ। ਹਾਲੇ ਵੀ ਉਹ ਲੰਬੀ ਲਾਈਨ ਆ ਕਾਫੀ, ਮਤਲਬ ਮੁੜ ਰਹੇ ਟਰੈਕਟਰ ਆ ਨਾ
ਪੀਲੀ ਛਤਰੀ ਤੱਕ ਸੱਤਰ ਹੋ ਗਏ।
ਆ ਜੌਂਡੀਅਰ ਤੱਕ।
ਹਾਂ,
ਲਓ ਜੀ ਬਾਈ, ਇਹ ਆਹ ਟਰੈਕਟਰ ਯੈਲੋ ਜਿਹੜੀ ਛਤਰੀ ਪੀਲੀ ਲੱਗੀ ਹੋਈ, ਇਹਦੇ ਤੱਕ ਹੋ ਗਏ ਸੱਤਰ। ਬਾਕੀ ਹਲੇ ਉਹ ਪਿੱਛੇ ਤੱਕ ਲਾਈਨ ਹੈਗੀ, ਖੜੇ ਆ ਟਰੈਕਟਰ ਹਾਲੇ ਜਿਹੜੇ ਨਿਕਲ ਰਹੇ ਆ ਬਾਈ। ਬਹੁਤ ਹੋ ਗਿਆ ਟਰੈਕਟਰ ਤਾਂ। ਆ ਟ੍ਰੈਫਿਕ ਵੀ ਟ੍ਰੈਫਿਕ ਵੀ ਚੇਂਜ ਕਰਤੀ ਉਹਨਾਂ ਨੇ, ਇਸ ਸਾਈਡ ਨੂੰ ਕਰਤੀ ਹੁਣ। ਲਓ ਬਾਈ, ਟ੍ਰੈਫਿਕ ਵੀ ਚੇਂਜ ਕਰਤੀ, ਉੱਥੇ ਕਰਾਤੀ, ਕਿਉਂਕਿ ਔਖਾ ਹੋ ਰਿਹਾ ਦਾ ਕੰਮ ਬਹੁਤ ਆ। ਪਿੱਛੇ ਸਮਰਾਲਾ, ਚਲੋ ਹੈਗੇ ਆ ਉਹੀ ਸੱਤਰ ਤੇ ਲਾ ਲਾ ਤੂੰ, ਇਕਹੱਤਰ ਬਹੱਤਰ ਦੇ ਉੱਪਰ ਆ ਹੋਣਾ ਬਾਈ। ਸੌ ਟਰੈਕਟਰ ਹੈਗਾ ਪਿੱਛੇ ਪੂਰਾ। ਲੈ ਬਈ,
ਇਹ ਆ ਬਾਈ ਪ੍ਰਧਾਨ।
ਮਾਰੇ ਲਲਕਾਰੇ ਵੀ, ਅੱਜ ਮੋਦੀ ਮਾਰ ਦੇਣਾ ਕਹਿੰਦੇ ਅੱਜ। ਝਾੜੂ ਵਾਲੇ ਵੀ ਨਹੀਂ ਛੱਡਣੇ ਕਹਿੰਦੇ, ਝਾੜੂ ਹਰ ਇੱਕ ਪੇ ਚੱਲਣਾ ਬਾਈ ਕਹਿੰਦੇ। ਲੈ ਇਹ ਹਟਦੇ ਨਹੀਂ, ਜਿਹੜੇ ਹਿਸਾਬ ਨਾਲ ਤੁਰੇ ਵੀ ਆ, ਮੈਨੂੰ ਲੱਗਦਾ ਝਾੜੂ ਇਹਨਾਂ ਨੇ ਫੇਰ ਕੇ ਹੀ ਚੱਲਣਾ ਹੈ।
ਬੱਲੀ ਬੰਦਾ ਆ ਗਿਆ।
ਝਾੜੂ ਫੇਰ ਕੇ ਹੀ ਚੱਲਣਾ ਇਹਨਾਂ ਨੇ ਬਾਬੇ,
ਸਾਰਿਆਂ ਪਰੇ ਫੇਰ ਦੇਣਾ ਅੱਜ ਝਾੜੂ।
ਜਿਹੜੇ ਹਿਸਾਬ ਨਾਲ ਚੱਲੇ ਵੇ ਇਹ। ਇਹਨੇ ਝਾੜੂ ਫੇਰ ਨਹੀਂ ਫੇਰਨਾ। ਆ ਜੇਸੀਬੀ ਵੀ ਆਪਣੇ ਨਾਲ ਹੀ ਹੈ,
ਨਾਲੇ ਨਾਲੇ ਜਿਹੜਾ ਆਇਆ ਮੂਹਰੇ ਚੱਕਣਾ ਵੀ ਆ ਉਹ।
ਨਾਲ ਚੱਕਣਾ ਵੀ ਹੈ। ਓਏ ਹੋਏ,
ਉਹ ਪਿੱਛੇ ਗੱਡੀਆਂ ਤੀਹ ਪੈਂਤੀ ਕ ਗੱਡੀਆਂ ਏ,
ਗੱਡੀਆਂ ਵੱਧ ਹੋ ਗਈਆਂ ਹੋਣੀਆਂ ਅਮਰਤ ਗੱਡੀਆਂ ਵੀ ਬਾਈ।
ਅਠਾਨਵੇਂ ਟਰੈਕਟਰ ਹੈ।
ਸੌ ਹੀ ਹੋ ਗਿਆ ਫਿਰ, ਦੋ ਘੱਟ। ਉਹ ਪਿੱਛੇ ਵੀ ਤਾਂ ਖੜੇ ਦੋ।
ਚਲੋ ਬਾਈ, ਟਰੈਕਟਰਾਂ ਰੋਡ ਦਾ ਪੂਰਾ ਹੈ। ਤੁਸੀਂ ਦੱਸੋ ਜਲੰਧਰ ਚ ਕਿੰਨੀ ਹੈ, ਕਿੰਨੇ ਟਰੈਕਟਰ ਆ।
ਇਕੱਠ ਪੂਰਾ ਕਰਿਆ ਵਾ ਬਾਈ।
ਬਾਕੀ ਤੁਹਾਨੂੰ ਆਪਾਂ ਅੱਗੇ ਤੋਂ ਦਿਖਾਉਂਦੇ, ਅੱਗੇ ਜਾ ਕੇ ਫਿਰ ਸਟਾਰਟਿੰਗ ਤੋਂ।
ਬਾਕੀ ਜਿੰਨਾ ਵੀ ਹੋਇਆ, ਜਿੱਥੇ ਜਾ ਕੇ ਰੁਕਣਾ ਬਾਈ, ਪੂਰਾ ਹੋਇਆ ਇਕੱਠ ਉਹ ਵੀ ਦਿਖਾਵਾਂਗੇ, ਕਿਆ ਗੱਲਾਂ ਚੱਲਦੀਆਂ ਕਿਆ ਨਹੀਂ, ਜੋ ਵੀ ਹੋਇਆ ਉਹ ਵੀ ਦਿਖਾਵਾਂਗੇ।
ਚੌਵੀ ਤਰੀਕ ਨੂੰ ਅਸੀਂ ਮੁੱਲਾਂਪੁਰ ਇੱਕ ਬਹੁਤ ਵੱਡਾ ਇਕੱਠ ਕਰ ਰਹੇ ਹਾਂ। ਜੇ ਉਸ ਤੋਂ ਬਾਅਦ ਵੀ ਸਰਕਾਰ ਨੇ ਆਪਣਾ ਨੋਟੀਫਿਕੇਸ਼ਨ ਰੱਦ ਨਾ ਕੀਤਾ ਤਾਂ ਅਸੀਂ ਆਪਣੇ ਟਰੈਕਟਰ ਟਰਾਲੀਆਂ ਤੇ ਤਰਪਾਲਾਂ ਪਾ ਕੇ ਚੰਡੀਗੜ੍ਹ ਨੂੰ ਘੇਰਨ ਦੀ ਤਿਆਰੀ ਕਰਾਂਗੇ। ਜਿਵੇਂ ਅਸੀਂ ਦਿੱਲੀ ਘੇਰੀ ਆ, ਉਸੇ ਤਰਜ਼ ਤੇ ਅਸੀਂ ਚੰਡੀਗੜ੍ਹ ਘੇਰਾਂਗੇ।
ਅੱਛਾ, ਕੀ ਲੱਗਦਾ ਜਿਹੜੇ ਸਰਕਾਰ ਦੇ ਨੁਮਾਇੰਦੇ ਅਜਿਹੇ ਨੇ, ਲੋਕ ਸਭਾ ਮੈਂਬਰ ਨੇ, ਕੰਗ ਸਾਹਿਬ ਨੇ, ਉਹਨਾਂ ਨੇ ਟਵੀਟ ਪਾਇਆ ਸੀ, ਭਾਵੇਂ ਵਾਪਸ ਲੈ ਲਿਆ। ਉਸ ਤੋਂ ਬਾਅਦ ਕੁਝ ਹੋਰ ਵੀ ਜਿਹੜੇ ਸਰਕਾਰ ਦੇ ਅੰਦਰੋਂ ਵੀ ਸੁਰਾਂ ਉੱਠ ਰਹੀਆਂ ਨੇ ਵੀ ਇਸ ਪਾਲਿਸੀ ਨੂੰ ਕਿਸਾਨਾਂ ਨਾਲ ਗੱਲ ਕੀਤੀ ਜਾਵੇ, ਕਿਸਾਨਾਂ ਨੂੰ ਸੰਤੁਸ਼ਟ ਕੀਤਾ ਜਾਵੇ।
ਦੇਖੋ, ਇਹ ਪੌਲ ਸੁਰਾਂ ਉੱਠਣਗੀਆਂ ਆਉਂਦੇ ਦਿਨਾਂ 'ਚ, ਤੁਸੀਂ ਦੇਖਿਓ। ਜੇ ਸਰਕਾਰ ਇਸ ਚੀਜ਼ ਤੋਂ ਪਿੱਛੇ ਨਾ ਹਟੀ, ਜਿੰਨੇ ਵੀ ਐਮਪੀ ਇਹਨਾਂ ਦੇ ਐਮਐਲਏ, ਐਮਪੀ ਸਾਹਿਬਾਨ ਹੈ, ਸਾਰਿਆਂ ਦਾ ਪਿੰਡਾਂ ਦੇ ਵਿੱਚ ਬਾਈਕਾਟ ਪੂਰਨ ਤੌਰ ਤੇ ਹੋਣਾ, ਪਿੰਡਾਂ ਦੇ ਵਿੱਚ ਪੋਸਟਰ ਲੱਗ ਜਾਣੇ ਆ। ਸਰਕਾਰ ਦਾ ਕੋਈ ਵੀ ਨੁਮਾਇੰਦਾ ਕਿਸੇ ਪਿੰਡ 'ਚ ਵੜ ਨਹੀਂ ਸਕਦਾ। ਤੇ ਅਸੀਂ ਇਹਨਾਂ ਨੂੰ ਬਾਰ-ਬਾਰ ਕਹਿੰਦੇ, ਜੇ ਵਾਕਈ ਇਹ ਦਿੱਲੀ ਦੇ ਹਾਂ ਜਿਹੜੇ ਮਤਲਬ ਉਹਨਾਂ ਦੇ ਥੱਲੇ ਲੱਗ ਚੁੱਕੇ ਇਸ ਟਾਈਮ, ਜੋ ਸਕੀਮ ਉਹਨਾਂ ਨੇ ਲਾਗੂ ਕੀਤੀ ਉਸ ਨੂੰ ਲਾਗੂ ਕਰਨਾ ਚਾਹੁੰਦੇ, ਜਿੰਨੇ ਵੀ ਇਹਨਾਂ ਦੇ ਐਮਐਲਏ, ਐਮਪੀ, ਜਿੰਨੀਆਂ ਵੀ ਇਹਨਾਂ ਦੀਆਂ ਜ਼ਮੀਨਾਂ ਏ, ਉਹਨਾਂ ਨੂੰ ਸਰਕਾਰ ਸਾਰੀਆਂ ਨੂੰ ਅਕਵਾਇਰ ਕਰ ਲਵੇ। ਤੁਸੀਂ ਇਹ ਦੇਖੋ, ਪੰਜਾਬ ਦੀਆਂ ਤਿੰਨ ਖੰਡ ਮਿੱਲਾਂ ਪਹਿਲਾਂ ਬੰਦ ਹੋ ਚੁੱਕੀਆਂ, ਉਹਨਾਂ ਦੀ ਸੈਂਕੜੇ ਏਕੜ ਜ਼ਮੀਨ ਜਿਨ੍ਹਾਂ ਦੇ ਵਿੱਚ ਪਲਾਟ ਕੱਟੇ ਹੋਏ, ਅਜੇ ਵੀ ਅੱਸੀ ਪਰਸੈਂਟ ਉੱਥੇ ਪਲਾਟ ਐਵੇਂ ਹੀ ਪਏ ਆ, ਡਿਵੈਲਪ ਨਹੀਂ ਹੋ ਸਕੇ ਵੀਹ ਸਾਲਾਂ ਦੇ ਵਿੱਚ। ਆਪਣਾ ਬੁਢਲਾਡਾ ਖੰਡ ਮਿੱਲ, ਇਹ ਫਰੀਦਕੋਟ ਖੰਡ ਮਿੱਲ, ਤੁਸੀਂ ਦੇਖੋ ਜਗਰਾਉਂ ਖੰਡ ਮਿੱਲ, ਪਲਾਟ ਪੂਰਾ ਪ੍ਰੋਪਰ ਤੇ ਸੀਵਰੇਜ ਪਿਆ ਵਾ।
ਫਿਰ ਫਿਰ ਲੋੜ ਕਿਆ ਪੈ ਗਈ ਏਡੇ ਵੱਡੇ ਸ਼ਹਿਰੀਕਰਨ ਦੀ? ਕਿਹਨੇ ਮੰਗ ਰੱਖਤੀ ਐਡਾ ਵੱਡਾ ਸ਼ਹਿਰੀਕਰਨ ਦੀ ਜਿਹੜੀ ਲੋੜ ਹੈ?
ਉਹ ਦਿੱਲੀ ਵਾਲਿਆਂ ਦੀ ਮੰਗ ਹੈ ਜੀ, ਦਿੱਲੀ ਵਾਲਿਆਂ ਦੀ ਮੰਗ ਹੈ, ਇਹਨਾਂ ਦੀ ਮੰਗ ਨਹੀਂ ਹੈ, ਦਿੱਲੀ ਵਾਲਿਆਂ ਦੀ ਮੰਗ ਹੈ।
ਬਾਈ ਜੀ, ਇਹ ਕੋਈ ਲੋੜ ਨਹੀਂ ਇਹਨਾਂ ਦੀ, ਦਿੱਲੀ ਵਾਲਿਆਂ ਦੀ ਹੈ।
ਜੇ ਜੇ ਨੀਤੀ ਐਡੀ ਵਧੀਆ ਹੈ ਤਾਂ ਸਾਡੇ ਸੀਐਮ ਸਾਹਿਬ ਨੇ ਤਾਂ ਨੀਤੀ ਨਹੀਂ ਪੜ੍ਹੀ ਹਲੇ ਤੱਕ। ਉਹਨਾਂ ਨੀਤੀ ਪੜ੍ਹਾ ਕੇ ਚੱਕ ਕੇ ਫੜਾਤੀ ਉਹਨੇ ਰੈਵਨਿਊ ਮਿਨਿਸਟਰ ਨੂੰ, ਰੈਵਨਿਊ ਮਿਨਿਸਟਰ ਨੇ ਬਣਾਤੀ ਨੀਤੀ, ਫੜਾਤੀ ਚੱਕ ਕੇ ਹਿੰਦੀ ਵਾਲੇ ਨੂੰ, ਜਿਹਨੇ ਬਣਾ ਕੇ ਲਿਆਂਦੀ ਵੀ। ਇਹਨਾਂ ਨੇ ਤਾਂ ਨੀਤੀ ਉਹ ਨਹੀਂ ਬਣਾਈ ਜੀ। ਇਹ ਪਹਿਲਾਂ ਸਰਕਾਰ ਆਪ ਨੀਤੀ ਪੜ੍ਹ ਲਵੇ। ਮੈਨੂੰ ਉਮੀਦ ਹੈ ਜੇ ਸਰਕਾਰ ਆਪ ਨੀਤੀ ਪੜ੍ਹ ਲੂਗੀ, ਜਿੱਦਾਂ ਸਾਡੇ ਚੱਢਾ ਸਾਹਿਬ ਨੂੰ ਪਰਸੋਂ ਮੇਰੀ ਗੱਲ ਹੋਈ ਸੀ, ਪਰਸੋਂ ਉਹਨਾਂ ਨੇ ਨੀਤੀ ਪੜ੍ਹ ਕੇ ਕੱਲ੍ਹ ਉਹਨੇ ਕਹਿ ਤਾ ਮੈਂ ਕਿਸਾਨਾਂ ਦੇ ਹੱਕ 'ਚ ਹੈ, ਸਰਕਾਰ ਵੀ ਕਿਸਾਨਾਂ ਦੇ ਹੱਕ 'ਚ ਆ ਜਾਊਗੀ। ਸਰਕਾਰ ਬਸ਼ਰਤੇ ਇਮਾਨਦਾਰੀ ਨਾਲ ਨੀਤੀ ਪੜ੍ਹ ਲਵੇ।
ਬਾਈ ਜੀ, ਉਹਨਾਂ ਨੇ ਆਪਣੀ ਟੀਮ ਆਪਣੀ ਲਾਤੀ।
ਨਹੀਂ, ਫਿਰ ਤੁਹਾਡਾ ਕਹਿਣ ਦਾ ਮਤਲਬ ਕੀ ਹੈ ਵੀ ਜਿਹੜੀ ਨੀਤੀ ਹੈਗੀ ਹੈ ਉਹ ਦਿੱਲੀ ਦੇ ਜਿਹੜੇ ਆਗੂ ਨੇ ਇਹ?
ਇਹਨਾਂ ਦੀ ਹੈ ਹੀ ਨਹੀਂ। ਉਹ ਨੀਤੀ 'ਚ ਲਿਖਿਆ ਵਾ ਅਸੀਂ ਜਮਨਾ ਪਾਰ ਵੀ ਇੰਪਲੀਮੈਂਟ ਕਰਿਆ, ਅਸੀਂ ਫਲਾਣੀ ਜਗ੍ਹਾ ਵੀ ਦਿੱਲੀ 'ਚ ਇੰਪਲੀਮੈਂਟ ਕਰਿਆ, ਫਿਰ ਨੀਤੀ ਤਾਂ ਦਿੱਲੀ ਦੀ ਹੋਈ ਨਾ, ਜਮਨਾ ਪਾਰ ਤਾਂ ਪੰਜਾਬ 'ਚ ਹੈ ਹੀ ਨਹੀਂ ਕਿਤੇ ਵੀ।
ਹਾਂ,
ਇਹ ਪੰਜਾਬ ਹੈ, ਚੀਕਾਂ ਮਰਵਾ ਦੇਵਾਂਗੇ ਚੀਕਾਂ, ਚੇਤਾ ਕਰ ਲੈਣ ਦਿੱਲੀ ਵਾਲਾ ਅੰਦੋਲਨ, ਭੁਲੇਖਾ ਕੱਢ ਦੇਣ, ਇਹ ਨੀਤੀ ਇਹਨਾਂ ਨੂੰ ਰੱਦ ਅੱਜ ਕਰ ਦੇਣ, ਚੰਗੇ ਰਹੋਗੇ, ਨਹੀਂ ਤਾਂ ਸੌ ਜੁੱਤੀ, ਸੌ ਗੱਠਾ, ਸੌ ਬੈਠਕ, ਬਾਅਦ ਚ ਸੌ ਰੁਪਇਆ ਜੁਰਮਾਨਾ, ਇੱਥੇ ਮਾਫੀਆ ਮੰਗ ਕੇ ਛੁੱਟੂਗੇ।
ਅੱਛਾ, ਕੀ ਲੱਗਦਾ ਵੀ ਸਰਕਾਰ ਤਾਂ ਤੁਹਾਨੂੰ ਸੰਤੁਸ਼ਟ ਕਰ ਰਹੀ ਹੈ, ਬਾਰ-ਬਾਰ ਕਿਸਾਨਾਂ ਦੇ ਨਾਲ ਮੀਟਿੰਗਾਂ ਕਰਨ ਦੀ ਗੱਲ ਕਰੀਏ, ਭਾਵੇਂ ਉਹ ਸਰਕਾਰ ਦੇ ਹੋਰ ਨੁਮਾਇੰਦੇ ਹੋਣ, ਕਿਸਾਨਾਂ ਨੂੰ ਬਾਰ-ਬਾਰ ਦੱਸ ਰਹੇ ਨੇ ਵੀ ਨੀਤੀ ਉਹਨਾਂ ਦੇ ਹੱਕ ਦੀ ਹੈ, ਪਰ ਤੁਸੀਂ ਇਹਦਾ ਵਿਰੋਧ ਕਰ ਰਹੇ ਹੋ।
ਸਾਰਾ ਹੀ ਪੰਜਾਬ ਹੋ ਗਿਆ ਇਕੱਠਾ।
ਬਿਲਕੁਲ ਜੱਗੀ ਜੀ, ਬੰਦ ਕਮਰਿਆਂ ਵਿੱਚ ਮੀਟਿੰਗ ਕਰਨਾ ਅੱਜ ਸਾਡੀ ਮਜਬੂਰੀ ਹੈ, ਅਸੀਂ ਨਹੀਂ ਕਰ ਸਕਦੇ। ਕੋਈ ਵੀ ਜੋ ਲੋਕਾਂ ਦੇ ਹੱਕਾਂ ਲਈ ਲੜਦਾ ਉਹ ਬੰਦ ਕਮਰੇ ਵਿੱਚ ਮੀਟਿੰਗ ਨਹੀਂ ਕਰ ਸਕਦਾ। ਕੁੰਡੀਆਂ ਲਾ ਕੇ ਕਿਹੜੀ ਮੀਟਿੰਗਾਂ ਹੁੰਦੀਆਂ ਜੀ, ਮੈਨੂੰ ਦੱਸੋ? ਸੱਤ ਪਿੰਡਾਂ ਦੀਆਂ ਜ਼ਮੀਨਾਂ ਆਈਆਂ, ਸੱਤ ਪਿੰਡਾਂ ਵਿੱਚ ਤੇ ਇੱਕ ਸਰਪੰਚ ਪਹੁੰਚਿਆ। ਖੈਰਾਬਾਦ ਸ਼ਾਮਪੁਰੇ ਦਾ ਸਰਪੰਚ ਬੁਲਾ ਕੇ ਉਹ ਉੱਥੇ ਅਨਾਉਂਸ ਕਰ ਰਹੇ ਹੈ ਕਿ ਮੈਂ ਹੱਕ ਵਿੱਚ ਹੈ। ਜਿਨ੍ਹਾਂ ਦੀ ਜ਼ਮੀਨ ਆਈ ਹੈ ਉਹਨਾਂ ਨੂੰ ਤਾਂ ਪੁੱਛ ਲਓ ਇੱਕ ਵਾਰ ਵੀ ਤੁਸੀਂ ਠੀਕ ਹੈ, ਤੁਸੀਂ ਹੈਗੇ ਮਰ ਗਏ। ਅਸੀਂ ਚਾਰ ਤਰੀਕ ਦੀ ਜਦੋਂ ਦੀ ਪਾਲਿਸੀ ਅਨਾਉਂਸ ਕਰੀ ਹੈ ਇਹਨਾਂ ਨੇ, ਉਦੋਂ ਹੀ ਸਾਡੀ ਨੀਂਦ ਹਰਾਮ ਹੈ। ਇੱਕ ਵਾਰ ਸਾਨੂੰ ਤਾਂ ਪੁੱਛ ਲੈਂਦੇ ਵੀ ਭਾਈ ਤੁਸੀਂ ਹੈਗੇ ਆ ਇਸ ਦੁਨੀਆ ਪਰ ਕਿ ਨਹੀਂ। ਅੱਜ ਇਹ ਲੋਕਾਂ ਦਾ ਇਕੱਠ ਇਹਨਾਂ ਨੂੰ ਜਵਾਬ ਦੇਣ ਲਈ ਮਜਬੂਰ ਕਰ ਰਿਹਾ ਹੈ। ਜੇਕਰ ਚੱਡੇ ਨੇ ਬਿਆਨ ਦਿੱਤਾ ਉਹ ਕਣਾ ਹੋਰ ਵੀ ਦੇਣਗੇ। ਹਰ ਪੂਰੇ ਪੰਜਾਬ ਵਿੱਚ ਇਹ ਟਰੈਕਟਰ ਮਾਰਚ ਸਰਕਾਰ ਦੀ ਸਰਕਾਰ ਨੂੰ ਬੰਗਾਰ ਹੈ ਵੀ ਤੁਸੀਂ ਸੁਧਰ ਜਾਓ, ਇਹ ਦਿੱਲੀ ਵਾਲਿਆਂ ਥੱਲੇ ਲੱਗ ਕੇ ਆਪਣਾ ਝੁੱਗਾ ਚੌੜ ਨਾ ਕਰਾ ਲਿਓ। ਇਹ ਇਸ ਕਰਕੇ ਅਸੀਂ ਕਹਿ ਰਹੇ ਹਾਂ, ਚੱਡਾ ਸਾਹਿਬ ਨੂੰ ਵੀ ਬੇਨਤੀ ਹੈ ਕਿ ਇਕੱਲੇ ਬਿਆਨਾਂ ਨਾਲ ਸਾਡੇ ਢਿੱਡ ਨਹੀਂ ਭਰਨੇ। ਇਹ ਜ਼ਮੀਨ ਦਾ ਮਸਲਾ ਹੈ, ਅਸੀਂ ਜ਼ਮੀਨ ਤੋਂ ਰੋਟੀ ਪੈਦਾ ਕਰਕੇ ਖਾਣੀ ਹੈ। ਇਹ ਲਿਖਤੀ ਪਾਲਿਸੀ ਆਈ ਹੈ, ਲਿਖਤੀ ਭਗਵੰਤ ਮਾਨ ਸਾਹਿਬ ਤੋਂ ਸਾਡਾ ਜ਼ਿਲ੍ਹਾ ਕਢਵਾਓ ਤੇ ਇਹ ਪਾਲਿਸੀ ਰੱਦ ਕਰਵਾਓ।
ਕੀ ਲੱਗਦਾ ਵੀ ਅਗਲਾ ਸੰਘਰਸ਼ ਫਿਰ ਕੀ ਰਹੂਗਾ? ਭਾਵੇਂ ਕਿ ਪਹਿਲਾਂ ਤੋਂ ਤੁਸੀਂ ਲਗਾਤਾਰ ਸੰਘਰਸ਼ ਕਰਦੇ ਆ ਰਹੇ ਹੋ ਇਸ
ਅਗਲਾ ਸੰਘਰਸ਼ ਜੀ, ਅਸੀਂ ਉਹ ਤੋਂ ਬਾਅਦ ਇੱਕ ਬੜਾ ਮੋਰਚਾ ਲਾਉਣ ਜਾ ਰਹੇ ਹਾਂ ਵੀ ਭਾਰਤੀ ਜਨ ਕਿਸਾਨ ਯੂਨੀਅਨ ਦੇ ਜੋ ਸਾਨੂੰ ਉਹ ਸੱਦੇ ਤੇ ਕਹੇ ਜੀ, ਅਸੀਂ ਉਹਦਾ ਸਹਿਯੋਗ ਦੇਵਾਂਗੇ।
ਮੁਰਦਾਬਾਦ,
ਮੁਰਦਾਬਾਦ ਮੁਰਦਾਬਾਦ,
ਜ਼ਮੀਨਾਂ ਖੋਹਣ ਵਾਲੀ ਸਰਕਾਰ ਮੁਰਦਾਬਾਦ,
ਮੁਰਦਾਬਾਦ ਮੁਰਦਾਬਾਦ।
ਕਿਸਾਨਾਂ ਮਜ਼ਦੂਰਾਂ ਨਾਲ ਧੱਕੇਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਜਬਰੀ ਖੋਹਣੀਆਂ ਜ਼ਮੀਨਾਂ ਬੰਦ ਕਰੋ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਬੰਦ ਕਰੋ, ਬੰਦ ਕਰੋ। ਜਿੰਦਾਬਾਦ ਜਿੰਦਾਬਾਦ,
ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ।
ਲੈਂਡ ਪੂਲਿੰਗ ਨੀਤੀ ਰੱਦ, ਲੈਂਡ ਪੂਲਿੰਗ ਨੀਤੀ ਰੱਦ ਕਰੋ।
ਬਾਈ ਜੀ ਪੁੱਜ ਗਏ ਬੇਲਾ ਚੌਂਕ, ਬੇਲਾ ਚੌਂਕ ਆ ਗਿਆ ਮਾਰਚ ਰੈਲੀ ਸਾਡੀ।
ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਵਾਲੀ ਸਰਕਾਰ ਮੁਰਦਾਬਾਦ, ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਵਾਲੀ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਪੰਜਾਬ ਦਾ ਸ਼ਰਾਬੀ ਮੁੱਖ ਮੰਤਰੀ ਮੁਰਦਾਬਾਦ।
ਭਗਵੰਤ ਮਾਨ ਪਰ ਸੀਪ ਲੱਗ ਗਈ।
ਭਗਵੰਤ ਮਾਨ ਮੁਰਦਾਬਾਦ ਮੁਰਦਾਬਾਦ ਚੱਲ ਚੱਲ ਰਹੀ ਹੈ ਬਾਈ। ਵਾਹ ਬਾਈ, ਭੀੜ ਬਹੁਤ ਪਿੱਛੇ ਤੱਕ ਅੰਮ੍ਰਿਤ।
ਦਿੱਤੀ ਚੱਕ ਦਿਆਂਗੇ, ਤੋੜ ਤੇ ਗੋਡਾ ਰੱਖ ਦਿਆਂਗੇ, ਰੱਖ ਦਿਆਂਗੇ, ਪੱਕੀ ਗੱਲ ਹੈ, ਰੱਖ ਕੇ ਛੱਡਣਾ।
ਰੱਖਤਾ ਰੱਖਤਾ।
ਰੱਖਣਾ ਪੈਣਾ, ਮੋਦੀ ਨੂੰ ਰੱਖ ਕੇ ਆਏ ਤੇ ਇਹਦਾ ਰੱਖਣਾ।
ਬੋਲੂਗੇ ਨਹੀਂ ਉਹ? ਹਾਂਜੀ, ਇਹਨਾਂ ਨੇ ਬੋਲੇ ਬਾਈ ਨੇ।
ਆ ਲੈ। ਹਾਂ ਬਾਈ, ਬਾਬੇ ਬਾਈ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਸਰਕਾਰ ਲੈਂਡ ਪੋਲ ਪਾਲਿਸੀ ਨੀਤੀ ਬਣਾ ਰਹੀ ਆ, ਇਹਦੇ ਅਸੀਂ ਬਹੁਤ ਬਰਖਲਾਫ ਜਾ ਰਹੇ ਹਨ ਅਤੇ ਸਾਨੂੰ ਕਹਿੰਦੀ ਆ ਕਿ ਇਹ ਪਾਲਿਸੀ ਬਹੁਤ ਵਧੀਆ, ਤੇ ਸਾਡੇ ਇੱਕ ਮਹੀਨਾ ਹੋ ਗਿਆ ਗਲਾਂ ਪਰ ਆਰਾ ਫੇਰੇ ਲੱਗੀ ਹੋਈ ਆ। ਅਸੀਂ ਇਹਨਾਂ ਨੂੰ ਇੱਕ ਵੀ ਇੰਚ ਜ਼ਮੀਨ ਨਹੀਂ ਜਾਣ ਦਿੰਦੇ।
ਚਲੋ ਬਾਕੀ ਹੁਣ ਮਾਰਚ ਨਿਕਲ ਰਿਹਾ, ਜਾ ਕੇ ਫੇਰ ਜਿੱਥੇ ਚੋਂ ਆਏ ਤੇ
ਠੀਕ ਹੈ ਜੀ। ਇਹ ਮਾਰਚ ਅਸੀਂ ਸਰਜੀਤ ਡਾਕਟਰ ਕੋਲ ਜਾ ਕੇ ਖਤਮ ਕਰਨਾ ਤੇ ਅਸੀਂ ਸਰਕਾਰ ਨੂੰ ਜਗਾ ਰਹੇ ਆ ਕਿ ਵੀ ਸਾਡੀਆਂ ਹੱਕ ਨਾ ਖੋਏ ਜਾਣ,
ਸੁਰਜੀਤ ਡਾਕਟਰ ਕੋਲ। ਬਾਕੀ ਲੋਕਾਂ ਨੂੰ ਪਤਾ ਲੱਗੇ ਜਿਹੜੇ ਘਰਾਂ 'ਚ ਬੈਠੇ ਆ ਬਾਈ।
ਵੀ ਜਿਨ੍ਹਾਂ ਦੀਆਂ ਜ਼ਮੀਨਾਂ ਨਹੀਂ ਆਈਆਂ ਉਹਨਾਂ ਲੋਕਾਂ ਨੂੰ ਵੀ ਪਤਾ ਲੱਗੇ ਕਿ ਭਾਈ ਸਾਡੀਆਂ ਵੀ ਆ ਜਾਣੀਆਂ, ਤੇ ਲੋਕ ਤਾਂ ਮੁਜ਼ਾਹਰਾ ਕਰਨ।
ਚਲ ਬਿਲਕੁਲ ਬਿਲਕੁਲ ਬਾਈ। ਵੀ ਜਿੰਨੇ ਵੀ ਟਰੈਕਟਰ ਹੈਗੇ ਆ ਕਿੱਥੇ ਕਿੱਥੇ ਤੱਕ ਆ, ਕਿਹੜੇ ਕਿਹੜੇ ਟਰੈਕਟਰ ਆਏ ਵੇ ਆ, ਸਿਰੇ ਤੱਕ ਦਿਖਾਵਾਂਗੇ।
ਟਰੈਕਟਰ ਜਿਹੜੇ ਜਿਹੜੇ ਟਰੈਕਟਰ ਆਏ ਵੇ ਆ,
ਟਰੈਕਟਰ ਹੀ ਟਰੈਕਟਰ ਆ
ਵਿੱਚੇ ਗੱਡੀਆਂ ਵਿੱਚੇ ਟਰੈਕਟਰ ਬਾਈ, ਜਿਹੜੇ ਲਾਈਨ 'ਚ ਲੱਗੇ ਵੇ ਸਾਰੇ ਕਿਸਾਨਾਂ ਦੇ ਆ।
ਜਿੰਨੇ ਵੀ ਸਿਰੇ ਦੇ ਸਿਰੇ ਤੱਕ ਲੈਣ। ਇਹ ਸਾਰਾ ਹੀ ਰੈਲੀ ਵਾਲਾ ਟਰੈਕਟਰ, ਕਿਸਾਨਾਂ ਦੇ ਟਰੈਕਟਰ ਟਰੈਕਟਰ ਆ ਜਿੰਨੇ ਵੀ ਸਿਰੇ ਤੱਕ।
ਬਾਕੀ ਹੁਣ ਤਾਂ ਸਰਕਾਰ ਨੂੰ ਸ਼ਰਮ ਚਾਹੀਦੀ ਆ।
ਸਰਕਾਰਾਂ ਨੂੰ ਸ਼ਰਮ ਆਉਂਦੀ ਨਹੀਂ ਹੈ ਬਾਈ, ਪਰ ਇਹਨਾਂ ਨੂੰ ਚਾਹੀਦੀ ਸ਼ਰਮ ਵੀ ਲੋਕ ਰੋਡਾਂ ਪਰ ਆ ਗਏ ਧੱਕੇ ਨਾਲ ਜਿਹੜੀਆਂ ਜ਼ਮੀਨਾਂ ਦੱਬ ਰਹੇ ਹੈ ਕਿ ਨਹੀਂ।
ਤਾਂ ਹੈ ਹੀ ਆ,
ਸਰਕਾਰਾਂ ਨੂੰ ਚਾਹੀਦਾ ਇਹ।
ਪੰਜਾਬ ਹੈ ਵੀਰੇ, ਪੰਜਾਬ ਚੀਕਾਂ ਮਰਾ ਰਿਹਾ।
ਪੰਜਾਬ ਫਿਰ ਜਿੱਧਰ ਤੋਂ ਵੀ ਹੋ ਗਿਆ ਹੋ ਗਿਆ ਫਿਰ
ਪੰਜਾਬ ਹੈ ਵੀਰੇ, ਪੰਜਾਬ ਚੀਕਾਂ ਮਰਾ ਰਿਹਾ।
ਤਾਂ ਪੈਣੀਆਂ ਹੀ ਪੈਣੀਆਂ ਹੁਣ ਸਰਕਾਰ।
ਚੀਕਾਂ ਹੀ ਪੈਣੀਆਂ ਹੁਣ। ਇਹ ਤਾਂ ਹਾਲੇ ਇਕੱਠੇ ਚਾਰ ਪੰਜ ਪਿੰਡ ਹੋਏ ਆ,
ਭਾਈ ਆਪਣੇ ਪਿੰਡ ਸਾਰੇ ਇਕੱਠੇ ਹੋ ਗਏ, ਬਹੁਤ
ਹਾਂ,
ਇਹ ਸਾਰੇ ਤਿੰਨ ਚਾਰ ਪਿੰਡਾਂ ਦਾ ਸਾਡਾ ਇਕੱਠ ਆ ਹਾਲੇ ਤਾਂ।
ਵਧੀਆ।
ਇਹ ਤਾਂ ਇੰਨਾ ਤਾਂ ਇਹਨਾਂ ਨੇ ਨਾਸੀ ਧੂੰਆਂ ਨਿਕਲਿਆ ਵਾ, ਤਿੰਨ ਚਾਰ ਪਿੰਡਾਂ ਨੇ ਕੱਢਿਆ ਵਾ। ਜੇ ਕਿਤੇ ਪੂਰਾ ਪੰਜਾਬ ਜਿੱਦਣ ਇਕੱਠਾ ਹੋ ਗਿਆ ਫਿਰ ਦੇਖ ਲਓ ਫਿਰ ਕੀ ਹੋਣਾ।
ਜਲੰਧਰ ਵੀ ਰੈਲੀ ਆ,
ਜਲੰਧਰ ਵੀ ਰੈਲੀ ਆ,
ਸਾਰੇ ਪਾਸੇ ਰੈਲੀ ਅੱਜ ਇਹ ਪੰਜਾਬ ਪੰਜਾਬ 'ਚ ਅੱਜ ਦਾ ਦਿਨ ਰੱਖਿਆ ਪਿਆ।
ਆਹੋ ਵੀ ਮਤਲਬ ਉਹ ਤਾਂ ਅਲੱਗ-ਅਲੱਗ ਸ਼ਹਿਰਾਂ 'ਚ ਹੈ ਨਾ।
ਹਾਂ, ਜ਼ਿਲ੍ਹਿਆਂ 'ਚ, ਸ਼ਹਿਰਾਂ 'ਚ।
ਬਿਲਕੁਲ।
ਬਾਕੀ ਬਾਈ ਦੇਖੋ ਟਰੈਕਟਰ ਟਰੈਕਟਰ ਇਕੱਠਾ ਹੋਇਆ ਵਾ, ਬੜੇ ਤੇ ਬੜਾ, ਛੋਟੇ ਤੇ ਛੋਟਾ ਟਰੈਕਟਰ ਆਇਆ ਵਾ।
ਸਾਰੇ ਆਪਣੀਆਂ ਗੱਡੀਆਂ
ਆ ਵਿੱਚੇ ਗੱਡੀਆਂ ਇਹ ਵੀ ਆਪਣੀਆਂ ਹੀ ਆ ਬਾਈ।
ਬਾਈ ਅਕਬਰੇ ਕੋਲ ਤੇ ਲੈ ਕੇ ਸੁਰਜੀਤ ਦੇ ਲਾਈਟਾਂ ਤੱਕ ਪੂਰਾ।
ਇਹ ਬਾਈ ਸੁਰਜੀਤ ਕੋਲ ਆ ਗਏ, ਸੁਰਜੀਤ ਕੋਲ ਆ ਗਏ।
ਲੋ ਜੀ,
ਲਓ ਬਾਈ,
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ।
ਮੁਰਦਾਬਾਦ ਜੀ, ਮੁਰਦਾਬਾਦ,
ਮੁਰਦਾਬਾਦ,
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਦੀਆਂ ਜ਼ਮੀਨਾਂ ਖੋਹਣੀਆਂ ਬੰਦ ਕਰੋ,
ਇਹ ਸੁਰਜੀਤ ਦੇ ਲਾਈਟਾਂ ਕੋਲ ਪੁੱਜ ਗਿਆ।
ਕਿਸਾਨਾਂ ਦੀਆਂ ਜ਼ਮੀਨਾਂ ਖੋਹਣੀਆਂ ਬੰਦ ਕਰੋ,
ਬੰਦ ਕਰੋ, ਬੰਦ ਕਰੋ,
ਲੈਂਡ ਪੂਲਿੰਗ ਨੀਤੀ ਰੱਦ ਕਰੋ।
ਰੱਦ ਕਰੋ, ਰੱਦ ਕਰੋ।
ਭਗਵੰਤ ਮਾਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਚੁਰਾਨਵੇਂ ਗੂੰਗੇ ਬੋਲੇ ਐਮਐਲਏ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਗੂੰਗੇ ਬੋਲੇ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਤੇਰੇ ਤੱਕ ਲੱਗੇ ਬਾਈ।
ਕਿਸਾਨਾਂ ਦੀਆਂ ਜ਼ਮੀਨਾਂ ਖੋਹਣੀਆਂ ਬੰਦ ਕਰੋ,
ਬਾਕੀ ਬਾਈ
ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਵਾਲੀ ਸਰਕਾਰੋ ਸ਼ਰਮ ਕਰੋ, ਸ਼ਰਮ ਨਹੀਂ ਆਉਂਦੀ ਡੁੱਬ ਮਰੋ,
ਇੱਥੇ ਮੋੜ ਕੇ ਬਸ ਬਾਈ ਇਹ ਸੁਰਜੀਤ ਦੇ ਲਾਈਟਾਂ ਤੱਕੇ ਤਾਂ ਹੁਣ
ਜੋ ਲੜਦੇ ਲੋਕ।
ਟਰੈਕਟਰ ਅੱਗੇ ਲਿਜਾਈ ਜਾਓ ਜੀ।
ਸੁਰਜੀਤ ਦੇ ਲਾਈਟਾਂ ਤੱਕ ਆ, ਬਾਕੀ ਟਰੈਕਟਰ ਹੁਣ ਸਾਈਡ 'ਤੇ ਲਾ ਦੇਣੇ, ਇੱਥੇ ਵਿਚਾਰ ਕੀਤੇ ਜਾਣੇ। ਇੱਥੇ ਤੱਕ ਸਾਡਾ ਮਾਰਚ ਦਾ
ਮੁਰਦਾਬਾਦ,
ਪੂਰਾ ਇਹ ਕਾਲਜ ਕਿਨੂੰ ਤੁਹਾਡਾ ਸ਼ਾਮਪੁਰਾ ਹੋ ਕੇ ਬਾਈਪਾਸ ਦੇ ਥਰੂ ਹੋ ਕੇ ਨਾ
ਪੰਜਾਬ ਸਰਕਾਰ ਮੁਰਦਾਬਾਦ, ਕੇਜਰੀਵਾਲ ਮੁਰਦਾਬਾਦ,
ਸਾਰਾ ਘੁੰਮ ਕੇ ਉੱਪਰ ਹੈੱਡ ਦੇ ਕੋਲ ਨੂੰ, ਕਚਹਿਰੀਆਂ ਦੇ ਕੋਲ ਨੂੰ ਘੁੰਮ ਕੇ ਬੇਲਾ ਚੌਂਕ ਵਾਲੀ ਸਾਈਡ ਕਾਲਜ ਨਾਲ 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 ਤਾਂ ਕਿ ਸੁਰਜੀਤ ਦੇ ਕੋਲ ਇਹ ਮੋਰਚਾ
ਦਿੱਲੀ ਵਾਲਾ ਲੋਟੀ ਟੋਲਾ ਗੋ ਬੈਕ,
ਬੰਦ ਕੀਤਾ, ਰੈਲੀ ਬੰਦ ਕੀਤੀ ਬਾਈ।
ਕੇਜਰੀਵਾਲ ਮੁਰਦਾਬਾਦ।
ਬਾਕੀ ਸਰਕਾਰਾਂ ਨੂੰ ਉਹਨਾਂ ਕਿ ਹੁਣ ਟਰੈਕਟਰ ਕੱਲਾ ਕੱਲਾ ਟਰੈਕਟਰ ਸਾਈਡਾਂ ਪਰ ਲਵਾ ਦੇਣਾ, ਸਾਈਡ ਪਰ ਅੱਗੇ ਭਰਵਾ ਕੇ ਅੱਗੇ ਬਥੇਰੀ ਜਗ੍ਹਾ ਬਾਈ।
ਨੀਤੀ ਰੱਦ ਕਰੋ, ਲੈਂਡ ਪੂਲਿੰਗ ਨੀਤੀ ਰੱਦ ਕਰੋ।